ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਤੁਹਾਨੂੰ ਟੂਰ ਕਰਾਉਣਾ ਆਪਣੀ ਅਕੈਡਮੀ ਦਾ ਸਾਰਾ, ਤੇ ਮੋਸਟਲੀ ਤੁਸੀਂ ਘਰੇ ਬੈਠ ਕੇ ਜੇ ਵੀਡੀਓ ਦੇਖ ਰਹੇ ਹੋ ਤਾਂ ਸਾਰਾ ਤੁਹਾਨੂੰ ਪਤਾ ਲੱਗ ਜਾਏਗਾ ਪ੍ਰੀਤਮ ਫਿਟ ਆਰਮੀ ਅਕੈਡਮੀ ਵਿੱਚ ਕਿਹੜੀ ਕਿਹੜੀ ਸਹੂਲਤ ਹੈ, ਕਿਹੜੀ ਨਹੀਂ, ਠੀਕ ਹੈ। ਤਾਂ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਲੱਗ ਗਿਆ ਪਤਾ ਕਿ ਗਰਾਊਂਡ ਦੇ ਵਿੱਚ ਖੜਾ, ਠੀਕ ਹੈ। ਇਹ ਆਪਣਾ ਦੇਖ ਸਕਦੇ ਹੋ ਗਰਾਊਂਡ ਤੁਸੀਂ ਸਾਰਾ, ਠੀਕ ਹੈ ਜੀ। ਇਹ ਪ੍ਰੋਪਰ ਤੁਹਾਡਾ 400 ਮੀਟਰ ਦਾ ਗਰਾਊਂਡ ਆ ਇਹ। ਆ ਜਾਓ। ਤੇ ਗਰਾਊਂਡ ਦੇ ਜਿਹੜਾ ਲਾਸਟ ਵਾਲੀ ਸਾਈਡ ਤੇ, ਉਸ ਸਾਈਡ ਤੇ ਕੁੜੀਆਂ ਦਾ ਹੋਸਟਲ ਆ ਜੀ ਉਹ, ਠੀਕ ਹੈ। ਤੇ ਉਸ ਤੋਂ ਬਾਅਦ ਬॉयਜ਼ ਦਾ ਹੋਸਟਲ ਉਸ ਸਾਈਡ ਤੇ ਹੈ, ਠੀਕ ਹੈ। ਗਰਾਊਂਡ ਤੋਂ ਦੂਸਰੀ ਸਾਈਡ ਤੇ ਬॉयਜ਼ ਹੋਸਟਲ ਹੈ, ਤੇ ਉਧਰਲੀ ਸਾਈਡ ਹੀ ਆਪਣਾ ਜਿਮ ਹੈ, ਤੇ ਨਾਲ ਦੀ ਨਾਲ ਆਪਣਾ ਜਿਹੜਾ ਕਲਾਸਰੂਮ ਹੈ ਉਹ ਵੀ ਇਸ ਸਾਈਡ ਹੈ ਸਾਰਾ, ਠੀਕ ਹੈ। ਹਾਂਜੀ, ਇਹ ਗਰਾਊਂਡ ਤੁਸੀਂ ਦੇਖ ਲਓ, ਗਰਾਸੀ ਗਰਾਊਂਡ ਹੈ, ਕੋਈ ਸ਼ਿਨ ਪੇਨ ਦੇ ਵਿੱਚ ਕੋਈ ਚੱਕਰ ਨਹੀਂ ਹੈ, ਕੋਈ ਕੁਛ ਨਹੀਂ ਹੈ, ਠੀਕ ਹੈ। ਬਿਲਕੁਲ ਹੀ ਥੋੜਾ ਲੌਂਗ ਜੰਪ ਲਈ ਪਿੱਟ ਆਪਣੀ ਉੱਧਰ ਲੌਂਗ ਜੰਪ ਲਈ ਪਿੱਟ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਡਾ ਜਿਵੇਂ ਜੇਲ੍ਹ ਵਾਰਡਨ ਦਾ ਟੈਸਟ ਆ, ਹੈ ਨਾ, ਉਹਦੇ ਵਿੱਚ ਗੋਲਾ ਸਿੱਟਣਾ ਹੈ, ਤਾਂ ਉਹਦੇ ਲਈ ਵੀ ਆਪਣੇ ਕੋਲ ਸਪੈਸ਼ਲ ਉੱਥੇ ਪ੍ਰਬੰਧ ਹੈ ਪ੍ਰੋਪਰ। ਜਿਸ ਹਿਸਾਬ ਨਾਲ ਤੁਹਾਡਾ ਉੱਥੇ ਟੈਸਟ ਹੋਏਗਾ ਉਸੇ ਅਕੋਰਡਿੰਗ ਸਾਰਾ ਆਪਣਾ ਸਿਸਟਮ ਕੀਤਾ ਗਿਆ ਉੱਥੇ, ਠੀਕ ਹੈ। ਤੇ ਹੁਣ ਇਸ ਤਰ੍ਹਾਂ ਦਾ ਤੁਹਾਨੂੰ ਹੋਰ ਗਰਾਊਂਡ ਦਿਖਾਉਂਦੇ ਹਾਂ ਆਪਾਂ, ਅਕੈਡਮੀ ਕੋਲ ਕਿੰਨੇ ਗਰਾਊਂਡ ਆ ਉਹ ਤੁਹਾਨੂੰ ਦਿਖਾਉਂਦੇ ਹਾਂ। ਓਕੇ, ਹੁਣ ਤੁਸੀਂ ਦੇਖ ਰਹੇ ਹੋ ਸਾਰਾ ਇਹ ਆਪਣਾ ਬਾਸਕਟਬਾਲ ਦਾ ਕੋਰਟ ਆ ਗਿਆ। ਆ ਜਾਓ ਅੱਗੇ, ਆ ਜਾਓ ਅੱਗੇ, ਆਪਾਂ ਚੱਲਦੇ ਹਾਂ ਜੀ ਬਾਸਕਟਬਾਲ। ਹਾਂਜੀ ਦੋਸਤੋ, ਇੱਕ ਤੁਸੀਂ ਦੇਖਿਆ 400 ਮੀਟਰ ਦਾ ਪ੍ਰੋਪਰ ਗਰਾਊਂਡ ਸਾਰਾ, ਇੱਕ ਆਪਣਾ ਇਸ ਸਾਈਡ ਤੇ ਖੋ ਖੋ ਦਾ ਇੱਕ ਗਰਾਊਂਡ ਹੈ, ਦੋ ਗਰਾਊਂਡ ਇੱਧਰ ਹੈ ਖੋ ਖੋ ਦੇ, ਤੇ ਇੱਧਰ ਵੀ ਆਪਣਾ ਇੱਕ ਜਿਹੜਾ ਗਰਾਊਂਡ ਇੱਕ ਇੱਧਰ ਵੀ ਹੈ, ਤੇ ਇੱਦਾਂ ਇੱਕ ਸਾਹਮਣੇ ਆਪਣੇ ਜਿਹੜੇ ਹੈਗੇ ਜੀ ਬॉयਜ਼ ਦਾ ਸਾਰਾ ਹੋਸਟਲ ਹੈ ਸਭ ਇੱਧਰ। ਹਾਂਜੀ ਦੋਸਤੋ, ਇੱਕ ਗਰਾਊਂਡ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਕ ਇਹ ਵਾਲਾ ਗਰਾਊਂਡ ਹੈ ਆਪਣਾ ਸੇਮ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਅਕੈਡਮੀ ਕੋਲ 3 ਤੋਂ 4 ਗਰਾਊਂਡ ਹੈ ਜੀ, ਠੀਕ ਹੈ। ਬੈਸਟ ਐਂਡ ਬੈਸਟ ਸਾਰਾ, ਕੁੜੀਆਂ ਲਈ ਅੱਡ, ਮੁੰਡਿਆਂ ਲਈ ਅੱਡ, ਇਕੱਠੇ ਪ੍ਰੈਕਟਿਸ ਕਰਨੀ ਹੈ ਉਹਨਾਂ ਲਈ ਵੀ ਸਾਰਾ ਸਭ ਚੀਜ਼ਾਂ ਦਾ ਪ੍ਰਬੰਧ ਹੈ। ਲੌਂਗ ਜੰਪ ਲਈ ਪਿੱਟ, ਹਾਈ ਜੰਪ ਲਈ ਗੱਦਾ ਵਗੈਰਾ ਹਰ ਇੱਕ ਚੀਜ਼। ਹੁਣ ਤੁਹਾਨੂੰ ਲੈ ਚੱਲਦਾ ਕਲਾਸਰੂਮ ਵੱਲ, ਠੀਕ ਹੈ, ਕਿ ਕਲਾਸਰੂਮ ਆਪਣਾ ਕਿਸ ਤਰ੍ਹਾਂ ਦਾ ਹੈ। ਬੱਚਿਆਂ ਦੇ ਪਾਣੀ ਪੀਣ ਦੇ ਲਈ ਵਧੀਆ ਪਾਣੀ ਦਾ ਪ੍ਰਬੰਧ ਕੀਤਾ ਗਿਆ ਸਾਰਾ। ਤੇ ਹੁਣ ਅੱਗੇ ਚੱਲਦੇ ਆਪਾਂ ਕਲਾਸਰੂਮ ਵੱਲ। ਇਹ ਹੈ ਜੀ ਆਪਣਾ ਕਲਾਸਰੂਮ, ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਚਲੋ ਲਾਈਏ ਤੁਹਾਡੀ ਕਲਾਸ ਪੜ੍ਹਨੇ ਵਾਲੀ, ਠੀਕ ਹੈ ਜੀ। ਇਹ ਆਪਣਾ ਬਾਥਰੂਮ, ਠੀਕ ਹੈ ਜੀ, ਦੇਖ ਸਕਦੇ ਹੋ ਟਾਇਲਟ ਬਾਥਰੂਮ ਸਾਰਾ ਬੱਚਿਆਂ ਦਾ। ਹਾਂਜੀ ਦੋਸਤੋ, ਬੱਚੇ ਜਿਵੇਂ ਤੁਹਾਨੂੰ ਪਤਾ ਸੈਲਫ ਸਟੱਡੀ ਨੂੰ ਮੋਸਟਲੀ ਉਹਨਾਂ ਨੂੰ ਹੁੰਦਾ ਕਿ ਉਹਨਾਂ ਨੂੰ ਇੱਕ ਸਪੇਸ ਆ ਜਿਹੜੀ ਚਾਹੀਦੀ ਹੁੰਦੀ ਆ, ਤਾਂ ਅਕੈਡਮੀ ਦੇ ਵਿੱਚ ਉਹ ਪ੍ਰੋਵਾਈਡ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਕੈਡਮੀ ਦੀ ਲਾਇਬ੍ਰੇਰੀ, ਠੀਕ ਹੈ ਜੀ, ਇਹ ਸਾਰਾ ਤੁਸੀਂ ਦੇਖ ਰਹੇ ਹੋ ਲਾਇਬ੍ਰੇਰੀ, ਠੀਕ ਹੈ। ਬੁੱਕਸ ਵਗੈਰਾ ਪਈਆਂ ਸਾਰਾ ਤੁਹਾਡੇ ਸਿਲੇਬਸ ਤੋਂ ਆਊਟ ਆਫ ਵੀ ਜਿਹੜੀਆਂ ਬੁੱਕਸ ਪਈਆਂ ਨੇ ਸਾਰੀਆਂ ਇੱਥੇ, ਠੀਕ ਹੈ, ਤੁਸੀਂ ਉਹ ਸਾਡੇ ਰੀਡ ਆਊਟ ਕਰ ਸਕਦੇ ਹੋ। ਅੰਦਰ ਵੀ ਬਹੁਤ ਸਾਰੇ ਬੁੱਕਸ ਐਂਡ ਸਭ ਚੀਜ਼ਾਂ ਪਈਆਂ ਨੇ ਪੜ੍ਹਨ ਦੇ ਲਈ। ਸਾਰਾ ਨਿਊਜ਼ਪੇਪਰ ਲੱਗ ਜਾਂਦੇ ਨੇ, ਸਾਰਾ ਬੈਠ ਕੇ ਇੱਥੇ ਬੱਚਾ ਆਪਣੀ ਸੈਲਫ ਸਟੱਡੀ ਹੈ ਜਿਹੜੀ ਉਹ ਕਰ ਸਕਦਾ ਹੈ। ਤੇ ਇਹ ਹੋ ਗਿਆ ਲਾਇਬ੍ਰੇਰੀ ਦਾ ਟੂਰ, ਆ ਜਾਓ। ਹਾਂਜੀ ਦੋਸਤੋ, ਹੁਣ ਜਿਵੇਂ ਬੱਚੇ ਮੋਸਟਲੀ ਹੁੰਦਾ ਤੁਹਾਨੂੰ ਪਤਾ ਆਪਣੀ ਅਕੈਡਮੀ ਵਿੱਚ 3 ਟਾਈਮ ਖਾਣਾ ਪੀਣਾ ਮਿਲਦਾ, ਠੀਕ ਹੈ, ਤੇ ਉਸ ਤੋਂ ਬਾਅਦ 2 ਟਾਈਮ ਤੁਹਾਨੂੰ ਚਾਹ ਜੋ ਬਿਸਕਟ ਵਗੈਰਾ ਸਾਰਾ ਉਹ ਮਿਲਣੀ। ਉਸ ਤੋਂ ਬਾਅਦ ਜੇ ਤੁਹਾਨੂੰ ਫਿਰ ਵੀ ਬਹੁਤ ਜ਼ਿਆਦਾ ਭੁੱਖ ਲੱਗਦੀ ਆ ਤਾਂ ਤੁਸੀਂ ਆਪਣੀ ਕੰਟੀਨ, ਠੀਕ ਹੈ, ਇਹ ਆਪਣੀ ਕੰਟੀਨ ਆ, ਹੁਣ ਤਾਂ ਬੰਦ ਆ, ਨਹੀਂ ਤਾਂ ਤੁਹਾਨੂੰ ਦਿਖਾਉਣ ਦਾ, ਬਟ ਤੁਸੀਂ ਇੱਥੇ ਜੋ ਵੀ ਆਪਣਾ ਪੇਡ, ਇਹ ਪੇਡ ਆ ਸਾਰਾ ਤੁਹਾਨੂੰ ਦੱਸਦਾ, ਤੇ ਇਹ ਤੁਸੀਂ ਇੱਥੋਂ ਆਪਣਾ ਲੈ ਕੇ ਕੁਝ ਖਾ ਸਕਦੇ ਹੋ, ਠੀਕ ਹੈ। ਬਾਕੀ ਤੁਹਾਨੂੰ ਗਰਾਊਂਡ ਤਾਂ ਦਿਖਾ ਦਿੱਤਾ ਸਾਰਾ ਮੈਂ। ਹਾਂਜੀ ਦੋਸਤੋ, ਹੁਣ ਮੋਸਟਲੀ ਬੱਚਿਆਂ ਦਾ ਹੁੰਦਾ ਕਿ ਅਕੈਡਮੀ ਦੇ ਵਿੱਚ ਕਿ ਸਰ ਤੁਹਾਡੇ ਕੋਲ ਜਿਮ ਹੈ? ਹਾਂਜੀ, ਜਿਮ ਵੀ ਹੈਗੀ ਹੈ ਜੀ। ਜੇ ਤੁਸੀਂ ਜਿਮ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਟਾਈਮ ਕੱਢ ਕੇ ਜਿਹੜੀ ਤੁਸੀਂ ਆਪਣੀ ਜਿਮ ਵੀ ਲਗਾ ਸਕਦੇ ਹੋ। ਜਿਮ ਦਾ ਟੂਰ ਵੀ ਤੁਹਾਨੂੰ ਕਰਵਾ ਦਿੰਦੇ ਹਾਂ ਆਪਾਂ। ਹਾਂਜੀ ਦੋਸਤੋ, ਤੁਹਾਨੂੰ ਹੁਣ ਦਿਖਾਉਂਦੇ ਹਾਂ ਆਪਾਂ ਕੁੜੀਆਂ ਦਾ ਹੋਸਟਲ, ਕਿੱਥੇ ਕੁੜੀਆਂ ਰਹਿੰਦੀਆਂ ਨੇ, ਕਿਵੇਂ ਦਾ ਸਾਰਾ ਸੀਨ ਹੈ ਸਾਰਾ ਤੁਸੀਂ ਦੇਖ ਸਕਦੇ ਹੋ। 400 ਮੀਟਰ ਦਾ ਗਰਾਊਂਡ, ਗਰਾਊਂਡ ਤੋਂ ਬਾਅਦ ਫਿਰ ਕੁੜੀਆਂ ਦਾ ਹੋਸਟਲ ਸਾਰਾ ਇੱਦਾਂ ਇੱਦਾਂ ਹੀ। ਇਸ ਤੋਂ ਬਾਅਦ ਬੈਕ ਸਾਈਡ 'ਤੇ ਉੱਧਰ ਉਸ ਸਾਈਡ 'ਤੇ ਮੁੰਡਿਆਂ ਦਾ। ਆ ਜਾਓ। ਚਲੋ ਦੋਸਤੋ, ਪਹਿਲਾਂ ਆਪਾਂ ਕੁੜੀਆਂ ਦਾ ਹੋਸਟਲ ਦੇਖ ਆਉਂਦੇ ਹਾਂ, ਠੀਕ ਹੈ ਪੂਰੀ। ਹਾਂਜੀ ਦੋਸਤੋ, ਤੁਸੀਂ ਅਕੈਡਮੀ ਆਉਣਾ ਹੈ ਤਾਂ ਤੁਸੀਂ ਮੈਨੂੰ ਨੀਚੇ ਤਾਂ ਨੰਬਰ ਆ ਜਿਹੜਾ, ਇਸ 'ਤੇ ਕਾਲ 'ਤੇ ਮੈਨੂੰ ਜਾਂ WhatsApp 'ਤੇ ਤੁਸੀਂ ਮੈਸੇਜ ਪਾ ਕੇ ਸਾਰੀ ਡਿਟੇਲ ਆ ਜਿਹੜੀ ਜਾਣਕਾਰੀ ਉਹ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਸਾਰੇ ਕਾਸੇ ਤਿਆਰੀ ਕਰਾਉਣਾ, ਜਿਵੇਂ ਕਿ ਤੁਹਾਨੂੰ ਦੱਸ ਦੇਣਾ ਚਾਹੁੰਦਾ ਆਰਮੀ, ਪੰਜਾਬ ਪੁਲਿਸ, ਠੀਕ ਹੈ, CRPF, BSF, SSC GD ਦੇ ਜੋ ਵੀ ਐਗਜ਼ਾਮ ਵਗੈਰਾ ਸਾਰਾ, ਇਹ ਤੁਹਾਡੀਆਂ ਰਿਟਨ ਕਲਾਸਿਸ ਵੀ ਲੱਗਦੀਆਂ ਨੇ ਸਾਰੀਆਂ, ਤੇ ਨਾਲ ਦੀ ਨਾਲ ਤੁਹਾਡੇ ਜਿਹੜੀ ਆ ਗਰਾਊਂਡ ਦੇ ਵੀ ਉਹ ਤਿਆਰੀ ਹੋ ਜਾਂਦੀ ਹੈ, ਠੀਕ ਹੈ। ਤੇ ਦੂਰੋਂ ਆਉਣ ਵਾਲੇ ਬੱਚਿਆਂ ਦੇ ਲਈ ਸਾਰਾ ਪ੍ਰਬੰਧ ਹੈਗਾ, ਸਪੈਸ਼ਲੀ ਖਾਣ ਪੀਣ ਦਾ ਪ੍ਰਬੰਧ ਹੈਗਾ ਸਾਰਾ, ਹੋਸਟਲ ਦਾ ਪ੍ਰਬੰਧ ਹੈਗਾ ਕੁੜੀਆਂ ਮੁੰਡੇ ਲਈ, ਤੇ ਵਧੀਆ ਸਾਰਾ ਪ੍ਰਬੰਧ ਹੈ, ਮੈਸ ਵਗੈਰਾ ਸਾਰਾ ਸਿਸਟਮ ਹੈਗਾ ਆਪਣੇ ਕੋਲ। ਹਾਂਜੀ, ਤਾਂ ਦੋਸਤੋ ਇਹ ਆ ਆਪਣਾ ਕੁੜੀਆਂ ਦਾ, ਠੀਕ ਹੈ, ਦੇਖ ਸਕਦੇ ਹੋ ਤੁਸੀਂ ਪ੍ਰੋਪਰ ਬੈੱਡ ਲੱਗੇ ਹੋਏ ਨੇ, ਠੀਕ ਹੈ, ਸਿਸਟਮ ਸਾਰਾ।
ਆਪਣਾ ਇਹ ਪਹਿਲਾ ਬੈੱਡ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਗੱਦਾ ਹੈ, ਫਿਰ ਉਸ ਤੋਂ ਬਾਅਦ ਤੁਹਾਡਾ ਆਪਣਾ ਜੋ ਵੀ ਹੈ ਸਾਰਾ ਕੰਬਲ ਵਗੈਰਾ। ਤਾਂ ਦੋਸਤੋ ਆ ਜਾਓ, ਦਿਖਾਉਂਦਾ ਤੁਹਾਨੂੰ ਟਾਇਲਟ। ਇਹ ਟਾਇਲਟ ਬਸ ਬਾਥਰੂਮ ਅਟੈਚ ਹੈ ਸਾਰਾ, ਠੀਕ ਹੈ ਜੀ। ਗੀਜ਼ਰ ਵਗੈਰਾ ਲੱਗਿਆ, ਜਿਵੇਂ ਹੁਣ ਠੰਡੀ ਦਾ ਟਾਈਮ ਹੈ ਸਾਰਾ, ਹਨਾ, ਤੁਸੀਂ ਦੇਖ ਸਕਦੇ ਹੋ। ਬਸ ਵਾਸ਼ ਬੇਸਿਨ ਵਗੈਰਾ ਹਰ ਇੱਕ ਚੀਜ਼ ਸਾਰਾ ਇਹ ਰੈਡੀ ਆ। ਹਾਂ ਦੋਸਤੋ, ਇਹ ਵਾਲਾ ਪਾਰਟ ਤੁਸੀਂ ਦੇਖਣਾ ਦੇਖ ਸਕਦੇ ਹੋ, ਪਰ ਵੈਸੇ ਠੰਡ ਆ ਕਿਉਂਕਿ ਇਹ ਸਵਿਮਿੰਗ ਪੂਲ ਹੈ, ਠੀਕ ਹੈ ਜੀ। ਹੁਣ ਤਾਂ ਖਾਲੀ ਹੈ ਸਾਰਾ, ਠੀਕ ਹੈ, ਬਟ ਇਹ ਠੰਡ ਦੇ ਵਿੱਚ ਤੁਹਾਡਾ, ਸੌਰੀ, ਗਰਮੀ ਦੇ ਵਿੱਚ ਇਹ ਕੰਮ ਆ ਸਕਦਾ ਸਭ ਚੀਜ਼ਾਂ ਲੈ ਕੇ, ਠੀਕ ਹੈ। ਇੱਥੇ ਤੁਸੀਂ ਆਪਣਾ ਨਹਾਓ ਧੋ ਕੁਛ ਵੀ ਹੈ। ਦੋਸਤੋ, ਆਪਣੀ ਅਕੈਡਮੀ ਵਿੱਚ ਕੁੜੀਆਂ ਦੇ ਲਈ, ਠੀਕ ਹੈ, ਸਪੈਸ਼ਲ ਵਾਰਡਨ ਤੇ ਬॉयਜ਼ ਦੇ ਲਈ ਸਪੈਸ਼ਲ ਵਾਰਡਨ, ਸਿਕਿਉਰਿਟੀ ਗਾਰਡ, ਹਰ ਇੱਕ ਚੀਜ਼ ਦਾ ਜਿਹੜਾ ਹੈ ਉਹ ਪ੍ਰਬੰਧ ਕੀਤਾ ਗਿਆ। ਸੇਫਟੀ ਸਿਕਿਉਰਿਟੀ ਨੂੰ ਲੈ ਕੇ ਕੋਈ ਇਸ਼ੂ ਨਹੀਂ ਆ, ਕੈਮਰਾਸ ਵਗੈਰਾ ਲੱਗੇ ਹੋਏ ਨੇ, ਹਰ ਇੱਕ ਚੀਜ਼ ਦਾ ਹੈ। ਪੇਰੈਂਟਸ ਨੂੰ ਮੋਸਟਲੀ ਹੁੰਦਾ ਕਿ ਸਾਡੇ ਕੁੜੀਆਂ ਜਾਂ ਮੁੰਡੇ ਜਿੱਥੇ ਜਾ ਰਹੇ ਨੇ ਉਹ ਜਗ੍ਹਾ ਸੇਫ ਹੋਵੇ, ਠੀਕ ਹੈ। ਤਾਂ ਇਸ ਪੱਖੋਂ ਬਿਲਕੁਲ ਹੀ ਤੁਸੀਂ ਨਿਡਰ ਬੇਡਰ ਰਹੋ, ਠੀਕ ਹੈ। ਤੁਸੀਂ ਸਪੈਸ਼ਲੀ ਅਕੈਡਮੀ ਆਓ, ਵਿਜ਼ਿਟ ਕਰਕੇ ਦੇਖੋ ਹਰ ਇੱਕ ਚੀਜ਼ ਨੂੰ, ਸਭ ਚੀਜ਼ਾਂ ਨੂੰ, ਠੀਕ ਹੈ। ਤੇ ਜੇ ਤੁਸੀਂ ਸੈਟੀਸਫਾਈਡ ਹੁੰਦੇ ਹੋ, ਮੈਂ ਤਾਂ ਕਹਿਣਾ ਕਿ 101% ਤੁਸੀਂ ਜਿਹੜਾ ਸੈਟੀਸਫਾਈਡ ਹੋਵੋਗੇ ਇਸ ਚੀਜ਼ ਨੂੰ ਲੈ ਕੇ। ਬਾਕੀ ਤੁਸੀਂ ਵਿਜ਼ਿਟ ਕਰਕੇ ਵੀ ਦੇਖ ਸਕਦੇ ਹੋ ਸਾਰਾ। ਆਪਣੇ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ, 13 ਤਰੀਕ ਤੋਂ ਆਪਣੀ ਕਲਾਸਾਂ ਸ਼ੁਰੂ ਹੋ ਜਾਣੀਆਂ ਨੇ। ਉਹ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਵਿਜ਼ਿਟ ਕਰਕੇ ਐਡਮਿਸ਼ਨ ਕਰਵਾ ਕੇ ਜਿਹੜਾ ਸੁਪਨਾ ਜਿਹੜਾ ਆਪਣੀ ਵਰਦੀ ਪਾਉਣ ਦਾ ਉਹ ਪੂਰਾ ਕਰੋ। ਓਕੇ, ਲਓ ਜੀ ਦੋਸਤੋ, ਇਹ ਸੀਗੀ ਸਾਰੀ ਆਪਣੀ ਵੀਡੀਓ ਦੇ ਵਿੱਚ ਜਾਣਕਾਰੀ, ਠੀਕ ਹੈ। ਜੇ ਕੁਝ ਪਾਰਟ ਰਹਿ ਗਿਆ ਹੋਇਆ, ਕੁਝ ਮਿਸ ਹੋ ਗਿਆ ਹੋਇਆ, ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਆਲਮੋਸਟ ਮੈਂ ਕਾਫੀ ਕੁਝ ਕਵਰ ਕੀਤਾ ਇਸ ਵੀਡੀਓ ਦੇ ਵਿੱਚ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ, ਠੀਕ ਹੈ, ਆਪਣਾ ਜੇਲ੍ਹ ਵਾਰਡਨ ਵਾਲਾ, ਤਾਂ ਤੁਸੀਂ ਇਸ ਗੋਲੇ ਦੇ ਵਿੱਚ ਖੜ੍ਹ ਕੇ ਜਿਹੜੇ ਟੈਸਟ ਦੇਣੇ ਨੇ, ਠੀਕ ਹੈ, ਇੱਦਾਂ ਇੱਥੇ ਖੜ੍ਹ ਕੇ ਤੁਸੀਂ ਨੇ ਆਪਣੇ ਗੋਲਾ ਸੁੱਟਣਾ ਸਿੱਖਣਾ ਹੈ, ਠੀਕ ਹੈ। ਤੇ ਚਲੋ ਠੀਕ ਹੈ ਦੋਸਤੋ, ਇਹ ਇਜਾਜ਼ਤ ਦਿਓ ਇਸ ਵੀਡੀਓ ਦੇ ਵਿੱਚ। ਤੇ ਅਕੈਡਮੀ ਦੇ ਵਿੱਚ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ, ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਆਪਣਾ ਜਿਹੜਾ ਬੈਚ ਨੇ ਇਸ ਤਰ੍ਹਾਂ ਦਾ ਹੈ ਜਿਵੇਂ ਦਿਲਜੀਤ ਦੇ ਸ਼ੋਅ ਦੀਆਂ ਟਿਕਟਾਂ ਜਿਹੜੀਆਂ ਬੁੱਕ ਹੋ ਜਾਂਦੀਆਂ ਨੇ, ਤਾਂ ਇੱਦਾਂ ਹੀ ਸੇਮ ਆਪਣੀ ਅਕੈਡਮੀ ਦਾ ਸੀਨ ਆ। ਤੇ ਆਲਮੋਸਟ ਹੁਣ ਕੱਲ੍ਹ ਇਹ ਪੋਸਟ ਪਾਈ ਸੀਗੀ ਆਪਾਂ ਨੇ, ਤਾਂ ਬੈਚ ਸਟਾਰਟ ਹੋਏ ਨੇ, ਕਾਫੀ ਹੱਦ ਤੱਕ ਜਿਹੜੀਆਂ ਐਡਮਿਸ਼ਨਾਂ ਹੋ ਚੁੱਕੀਆਂ ਨੇ। ਤੇ ਤੁਸੀਂ ਵੀ ਜਲਦੀ ਤੋਂ ਜਲਦੀ ਆਪਣੀ ਐਡਮਿਸ਼ਨ ਕਰਾਓ ਤੇ ਆਪਣਾ ਸੁਪਨਾ ਜਿਹੜਾ ਵਰਦੀ ਪਾਉਣ ਦਾ ਉਹ ਮੇਰੇ ਨਾਲ ਮਿਲ ਕੇ ਜਿਹੜਾ ਪੂਰਾ ਕਰੋ, ਠੀਕ ਹੈ। ਓਕੇ।